ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਹਿਬ ਤੋਂ ਆਜ਼ਾਦ ਚੋਣ ਲੜ ਰਹੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚੋਣ ਮੁਹਿੰਮ ਨੂੰ ਵਿਧਾਨ ਸਭਾ ਹਲਕਾ ਖੇਮਕਰਨ 'ਚ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਅੰਦਰ ਉਹਨਾਂ ਦੀਆਂ ਭਾਰੀ ਮੀਟਿੰਗਾਂ ਵੀ ਹੋਈਆਂ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube subscribe, Facebook ਤੇ ਫਾਲੋ ਜ਼ਰੂਰ ਕਰੋ। ਧੰਨਵਾਦ ਜੀ।
ਕਿੰਨੀ ਤਰੀਕ ਅੱਜ? ਅੱਜ ਕਿੰਨੀ ਤਰੀਕ ਆ? ਵੇਖਿਓ, ਵੇਖਿਓ। ਅੱਜ ਖਾਲਸਾ ਜੀ, ਅੱਜ 18 ਮਈ 2024 ਨੂੰ ਤੇ ਆ ਖਾਲਸਾ ਜੀ ਆਪਣੇ ਅੰਮ੍ਰਿਤਪਾਲ ਜੀ ਤੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਪਿੰਡ ਸਭਰਾ ਤੋਂ ਸੰਗਤ ਜਿਹੜੀ ਘਰ ਘਰ ਵੋਟ ਜਿਹੜੀ ਆਖਣ ਡਈ ਆ। ਵੱਡੇ ਪੱਧਰ ਤੇ ਲੋਕ ਜਿਹੜੇ ਆਪਣੇ ਆਪ ਹੀ ਝੂਮ ਹੀ ਲੋਕਾਂ ਦਾ ਜਿਹੜਾ ਉੱਠ ਖਲੋਤਾ ਸਭਰਾ ਨਗਰ ਤੋਂ। ਆ ਵੇਖੋ ਜੀ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਪਿੰਡ ਸਭਰਾ, ਹਲਕਾ ਪੱਟੀ, ਜ਼ਿਲ੍ਹਾ ਤਰਨਤਾਰਨ, ਖਡੂਰ ਸਾਹਿਬ ਸੀਟ ਤੋਂ। ਬਹੁਤ ਜ਼ਿਆਦਾ ਵੱਡਾ ਲੈਵਲ ਤੇ ਲੋਕਾਂ ਦਾ ਸਾਥ ਜਿਹੜਾ ਦੇ ਰਹੇ ਲੋਕ। ਆਪਣੇ ਆਪ ਹੀ ਲੋਕ ਕਹਿ ਰਹੇ ਆ ਵੀ ਅਸੀਂ ਭਾਈ ਅੰਮ੍ਰਿਤਪਾਲ ਨੂੰ ਜਿਹੜਾ ਸਪੋਰਟ ਕਰਾਂਗੇ। ਧੰਨਵਾਦ, ਦਾਸ ਸੁਖ ਸਭਰਾ। ਠੀਕ ਹੈ ਜੀ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੱਪ ਕੇ ਰੱਖੋ ਕਿੱਲੀ ਖਡੂਰ ਸਾਹਿਬ ਵਾਲਿਓ, ਪਤਾ ਲੱਗ ਜੇ ਐਰਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕੋਟ ਬੁੱਢਾ ਦੀ ਸੰਗਤ ਨੇ ਇਕੱਠ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਬੰਧ ਵਿੱਚ ਇਕੱਠ ਕੀਤਾ ਨਗਰ ਨੇ, ਤੇ ਉਹ ਆਪਣੇ ਕੋਈ ਸਿੰਘ ਆਪਣੇ ਵਿਚਾਰ ਰੱਖਣਗੇ ਤੇ ਉਹਨਾਂ ਦੇ ਸਬੰਧ ਵਿੱਚ ਸਾਰੀ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਜੋ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਸਾਰੀ ਸੰਗਤ ਇਕੱਠੀ ਹੋਈ ਆ, ਸਾਰਾ ਨਗਰ ਹੀ ਤਕਰੀਬਨ ਇਕੱਠਾ ਹੋਇਆ ਤੇ ਆਪਣੇ ਸਿੰਘ ਜੋ ਆਪਣੇ ਵਿਚਾਰ ਦੇਣਗੇ। ਹਾਂਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਕੋਟ ਬੁੱਢਾ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਬਹੁਤ ਹੀ ਨਗਰ ਕੋਟ ਬੁੱਢਾ ਦੀ ਸੰਗਤ ਨੇ ਸਾਰੀ ਨੇ ਇਕੱਤਰ ਹੋ ਕੇ ਭਾਈ ਅੰਮ੍ਰਿਤਪਾਲ ਦੇ ਸੰਬੰਧ ਵਿੱਚ ਜੋ ਆ ਆਪਣੇ ਨੌਜਵਾਨ ਇਹਨਾਂ ਜੇਲ੍ਹਾਂ 'ਚ ਸਰਕਾਰਾਂ ਨੇ ਸੁੱਟੇ ਆ, ਉਹਨਾਂ ਦੇ ਸੰਬੰਧ ਵਿੱਚ ਅੱਜ ਸਾਰੇ ਨਗਰ ਇਕੱਤਰ ਹੋਇਆ ਵਾ। ਵੋਟਾਂ ਉਹਨਾਂ ਦੇ ਹੱਕ 'ਚ, ਅੰਮ੍ਰਿਤਪਾਲ ਦੇ ਹੱਕ 'ਚ ਸਾਰੇ ਹੀ ਨਗਰ ਨੇ ਪਾਉਣੀਆਂ ਵਾ। ਸਾਰੇ ਅਗਾੜੀ ਹੱਥ ਵੀ ਜੋੜਾਂਗੇ ਭਈ ਆਪਣੇ ਮੁੰਡੇ ਫਸੇ ਆ, ਉਹਨਾਂ ਨੂੰ ਆਪਾਂ ਬਾਹਰ ਕਢਾਉਣਾ ਵਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਫੋਟੋ ਖਿੱਚੋ ਮਾੜੀ ਜਿਹੀ।
ਲਾਖਣੇ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ, ਨੌਜਵਾਨ ਵੀਰ, ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਜਿਹੜਾ ਇਹ ਇਲੈਕਸ਼ਨ ਆ, ਇਹ ਐਮਪੀ ਇਲੈਕਸ਼ਨ ਨਹੀਂ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਹ ਇਲੈਕਸ਼ਨ ਆ ਸਾਡੀ ਅਣਖ ਦਾ, ਸਾਡੀਆਂ ਜ਼ਮੀਰਾਂ ਦਾ। ਤੇ ਮੈਂ ਕਹਿੰਦਾ ਕਿ ਤੁਸੀਂ ਇੱਥੇ ਇਕੱਠ ਕਰਕੇ ਦੱਸਤਾ ਕਿ ਲਾਖਣੇ ਦੇ ਵਿੱਚ ਜਿਉਂਦੇ ਲੋਕ ਰਹਿੰਦੇ ਆ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ। ਤੇ ਆਪਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵਿੱਚ ਬੜੀਆਂ ਵੱਡੀਆਂ ਮਹਾਨ ਸ਼ਖਸੀਅਤਾਂ। ਵੇਖੋ ਵੀ ਜਦੋਂ ਭਾਈ ਅੰਮ੍ਰਿਤਪਾਲ ਤੇ ਹਿੰਦੁਸਤਾਨ ਦੀ ਹਕੂਮਤ ਨੇ ਭਾਰੀ ਫੋਰਸ ਪੰਜਾਬ
ਸਾਧ ਸੰਗਤ ਜੀਓ, ਸਮੂਹ ਨਗਰ ਨਿਵਾਸੀ ਤੇ ਲਾਗੇ ਬੰਨੇ ਦੇ ਪਿੰਡਾਂ ਤੋਂ ਆਈਆਂ ਸਮੂਹ ਸੰਗਤਾਂ, ਆਓ ਇੱਕ ਵਾਰੀ ਗੱਜ ਵੱਜ ਕੇ ਸੱਚੇ ਪਾਤਸ਼ਾਹ ਦੀ ਬਖਸ਼ੀ ਫਤਿਹ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਚੋਣਾਂ ਬਾਰੇ ਪਤਾ ਹੈ, ਪਿਛਲੇ 15-20 ਦਿਨਾਂ ਤੋਂ ਸਾਨੂੰ ਪਤਾ ਹੈ ਕਿ ਐਤਕੀ ਇੱਕ ਆਵਾਜ਼ ਆਪਾਂ ਖਾਲਸਾ ਜੀ, ਜਿਹੜੇ ਆਪਾਂ ਏਕੇ ਦੀ ਗੱਲ ਕਰਦੇ ਆਂ, ਜਿਹੜੇ ਆਪਾਂ ਗੱਲ ਕਰਦੇ ਆਂ ਕਿ ਸਾਡੇ 'ਚ ਏਕਾ ਨਹੀਂ ਹੁੰਦਾ, ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਇਹ ਹੈ ਕਿ ਹਰੀ ਰਾਮ ਗੁਪਤਾ ਇੱਕ ਗੱਲ ਕਹਿੰਦਾ ਸੀ ਤੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਉਹ ਹਰੀ ਰਾਮ ਗੁਪਤਾ ਗੱਲ ਕਹਿੰਦਾ ਸੀ, ਜੇ ਸਿੱਖਾਂ ਦੇ ਕੋਲ ਵਿਜ਼ਨ ਹੁੰਦਾ, ਵਿਜ਼ਡਮ ਹੁੰਦਾ, ਤੇ ਨਾ ਕੇਵਲ ਪੰਜਾਬ ਦੇ ਉੱਤੇ, ਨਾ ਕੇਵਲ ਹਿੰਦੁਸਤਾਨ ਦੇ ਉੱਤੇ, ਫਿਰ ਸਿੱਖਾਂ ਨੇ ਰਾਜ ਕਰਨਾ ਸੀ ਪੂਰੀ ਏਸ਼ੀਆ ਦੇ ਉੱਤੇ, ਪੂਰੀ ਏਸ਼ੀਆ ਤੇ। ਪਰ 1984 ਤੋਂ ਬਾਅਦ ਅਮਲ ਕੇ ਉਹ ਜਦੋਂ 1849 ਸਾਡਾ ਰਾਜ ਗਿਆ ਤੇ ਸਿੱਖ ਕੌਮ
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਆਈ ਹੋਈ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਬਹੁਤ ਹੀ ਸੰਗਤਾਂ 'ਚ ਉਤਸ਼ਾਹ ਵੇਖ ਕੇ ਬਹੁਤ ਮਨ ਨੂੰ ਖੁਸ਼ੀ ਵੀ ਹੁੰਦੀ ਆ ਵੀ ਜਿੰਨੇ ਵੀ ਪੜਾਵਾਂ 'ਚ ਸਵੇਰ ਦੇ ਵਿਚਰੇ ਆ, ਐਦਾਂ ਹੀ ਸੰਗਤਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਤੇ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ। ਹੁਣ ਆਸ ਇਹ ਬੱਝਦੀ ਆ ਕਿ ਜਿਹੜੀ ਸਿੱਖ ਕੌਮ ਆ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੀ ਹੋਊਗੀ। ਬਾਕੀ ਸਾਰਿਆਂ ਨੂੰ ਹੀ ਪਤਾ ਵਾ ਕਿ ਸਾਡਾ ਸਾਰਾ ਕਾਰੋਬਾਰ ਦੁਬਈ ਸੈੱਟ ਹੋਣ ਦੇ ਬਾਵਜੂਦ ਵੀ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਦਰਦ ਲੈ ਕੇ ਪੰਜਾਬ 'ਚ ਆਇਆ। ਪੰਜਾਬ 'ਚ ਆਣ ਕੇ ਉਹਨੇ ਮੁੰਡਿਆਂ ਨੂੰ ਨਸ਼ੇ ਛਡਾਏ, ਅੰਮ੍ਰਿਤ ਛਕਾਉਣ ਦਾ ਕੰਮ ਕੀਤਾ, ਜੋ ਕਿ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ। ਸਰਕਾਰਾਂ ਨੇ ਇਹ ਨਸ਼ੇ ਛਡਾਉਣ ਤੇ ਅੰਮ੍ਰਿਤ ਛਕਾਉਣ ਦਾ ਕਰਕੇ ਉਹਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ।
ਵੇਖੋ, ਸਰਕਾਰਾਂ ਕਦੀ ਨਹੀਂ ਚਾਹੁੰਦੀਆਂ ਕਿ ਸਾਡੀ ਪੰਜਾਬ ਦੀ ਨੌਜਵਾਨੀ ਬਚੇ। ਉਹ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ। ਕੁਛ ਤੇ ਸਾਡੇ ਨੌਜਵਾਨ ਆਈਲੈਟਸ ਕਰਕੇ ਬਾਹਰ ਚਲ ਗਏ, ਬਾਕੀ ਰਹਿੰਦੇ ਸਾਡੇ ਨੌਜਵਾਨ ਜਿਹੜੇ ਟੀਕੇ ਲਾ ਲਾ ਕੇ ਖਤਮ ਹੋ ਰਹੇ। ਕਿਸੇ ਵੀ ਸਰਕਾਰ ਨੇ ਕਦੀ ਨਸ਼ਾ ਬੰਦ ਕਰਨ ਬਾਰੇ ਕੁਛ ਸੋਚਿਆ? ਆਪ ਵਾਲੀ ਸਰਕਾਰ ਆਈ, ਉਹਨੇ ਵੀ ਆਖਿਆ ਵੀ 24 ਘੰਟਿਆਂ 'ਚ ਨਸ਼ਾ ਬੰਦ ਕਰ ਦੂੰ, ਪਰ ਕਿਸੇ ਨੇ ਵੀ ਇਸ ਗੱਲ ਉੱਤੇ ਮੁੜ ਕੇ ਨਹੀਂ ਅਸਰ ਕੀਤਾ। ਵੇਖੋ, ਪਰਚੂਨ 'ਚ ਨਸ਼ਾ ਜਿੱਥੋਂ ਮਰਜ਼ੀ ਦੁਕਾਨਾਂ ਤੋਂ ਤੁਸੀਂ ਲੈ ਲਓ, ਨਸ਼ੇ ਦੀ ਐਡੀ ਖੁੱਲ੍ਹ ਵਾ। ਨਸ਼ਾ ਵਿਕਣੋਂ ਬੰਦ ਨਹੀਂ ਸਰਕਾਰਾਂ ਨੇ ਕਰਨਾ, ਕਿਉਂਕਿ ਉਹਨਾਂ ਦਾ ਰੁਜ਼ਗਾਰ ਹੀ ਇਸ ਕੰਮ ਤੇ ਚੱਲਦਾ। ਬਾਕੀ ਸਰਕਾਰਾਂ ਚਾਹੁੰਦੀਆਂ ਹੀ ਨਹੀਂ ਕਿ ਸਾਡੀ ਜਿਹੜੀ ਸਿੱਖ ਕੌਮ ਦੀ ਕੋਈ ਨੌਜਵਾਨੀ ਆ, ਉਹ ਬਚੇ। ਵੇਖੋ, ਨੌਜਵਾਨੀ ਨੂੰ ਵੀ ਮੈਂ ਅਪੀਲ ਕਰਦੀ ਆ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਜਿੱਦਣ ਗ੍ਰਿਫਤਾਰੀ ਦਿੱਤੀ ਸੀ, ਤਾਂ ਉਹਨੇ ਇਹ ਆਖਿਆ ਸੀ ਕਿ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਜੀ ਦਾ ਵਾ, ਮੇਰੇ ਵਰਗੇ ਕਈ ਆਏ ਤੇ ਕਈ ਗਏ, ਤੇ ਅੰਮ੍ਰਿਤ ਦੀ ਜਿਹੜੀ ਲਹਿਰ ਆ, ਉਹ ਕਦੀ ਵੀ ਬੰਦ ਨਹੀਂ ਹੋਣੀ ਚਾਹੀਦੀ। ਜੇ ਅੰਮ੍ਰਿਤ ਦੀ ਲਹਿਰ ਚਾਲੂ ਹੋਊਗੀ ਤੇ ਸਰਕਾਰਾਂ ਕਦੀ ਵੀ ਸਾਨੂੰ ਹਰਾ ਨਹੀਂ ਸਕਦੀਆਂ। ਇਹ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਜਿੰਨੇ ਅਜੇ ਤੱਕ ਅੰਮ੍ਰਿਤ ਦੀ ਦਾਤ ਨਹੀਂ ਲਈ, ਉਹ ਤੋਂ ਪਹਿਲਾਂ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸੱਜੋ, ਕਿਉਂਕਿ ਜੇ ਅਸੀਂ ਸਿੰਘ ਸੱਜਾਂਗੇ ਤੇ ਸਾਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ। ਜੇ ਅਸੀਂ ਨਸ਼ੇ ਖਾ ਕੇ ਸੁੱਤੇ ਰਹੇ, ਆਪਾਂ ਨੂੰ ਕੀ ਪਤਾ ਵੀ ਕਿਹੜੇ ਸਾਡੇ ਹੱਕ ਆ ਤੇ ਕਿਹੜੇ ਅਸੀਂ ਸਰਕਾਰਾਂ ਕੋਲ ਮੰਗਣੇ ਆ। ਬਾਕੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਕਿ ਸੰਗਤ ਦਾ ਫੈਸਲਾ ਮੰਨ ਕੇ ਉਹ ਚੋਣ ਮੈਦਾਨ 'ਚ ਆਏ ਆ, ਤੇ ਇਹ ਸੰਗਤ ਦਾ ਫਰਜ਼ ਬਣਦਾ ਕਿ ਅਸੀਂ ਹੁਣ ਜਿਹੜਾ ਮਤਲਬ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ, ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਵੱਡੀ ਲੀਡ ਨਾਲ ਜਿਤਾ ਕੇ ਬਾਹਰ ਲਿਆਈਏ, ਤਾਂ ਜੋ ਪੰਜਾਬ ਦੇ ਹਰ ਮੁੱਦੇ ਦਾ ਹੱਲ ਜਿਹੜਾ ਪਾਰਲੀਮੈਂਟ 'ਚ ਲੈ ਕੇ ਜਾਣ, ਪੰਜਾਬ ਤੇ ਪੰਜਾਬੀਅਤ ਨੂੰ ਬਚਾਇਆ ਜਾ ਸਕੇ। ਮੇਨ ਮੁੱਦਾ ਪੰਜਾਬ ਦੀ ਨੌਜਵਾਨੀ ਬਚਾਈ ਜਾਵੇ। ਜੇ ਜਿੱਦਾਂ ਫਸਲਾਂ ਤੇ ਨਸਲਾਂ ਦੀ ਲੜਾਈ ਸੀ, ਜੇ ਸਾਡੀਆਂ ਨਸਲਾਂ ਬਚ ਗਈਆਂ ਤੇ ਫਸਲਾਂ ਆਪੇ ਬਚ ਜਾਣਗੀਆਂ। ਜੇ ਸਾਡੀਆਂ ਨਸਲਾਂ ਹੀ ਨਹੀਂ ਬਚੀਆਂ ਤੇ ਕੀ ਕਰਾਂਗੇ ਜ਼ਮੀਨਾਂ ਨੂੰ, ਕੀ ਕਰਾਂਗੇ ਅਸੀਂ ਫਸਲਾਂ ਨੂੰ? ਮੇਨ ਸਾਡਾ ਮਕਸਦ ਹੈ ਕਿ ਪੰਜਾਬ ਦੀ ਨੌਜਵਾਨੀ ਬਚਾਈ ਜਾਵੇ। ਤੋ ਇਹ ਹੀ ਤਰ੍ਹਾਂ ਬਚ ਸਕਦੇ, ਕਿਉਂਕਿ ਉਹਨਾਂ ਦੀ ਸਪੀਚ 'ਚ ਹੀ ਇੰਨੀ ਖਿੱਚ ਸੀ ਕਿ ਹਰ ਨੌਜਵਾਨ ਜਿਹੜਾ ਨਸ਼ੇ ਦੀ ਦਲਦਲ 'ਚ ਫਸਿਆ ਸੀ, ਉਹ ਖੁਦ ਆਣ ਕੇ ਕਹਿੰਦਾ ਵੀ ਭਾਈ ਸਾਹਿਬ, ਮੈਨੂੰ ਬਾਹਰ ਕੱਢੋ। ਪਤਾ ਨਹੀਂ ਉਹ ਕੱਢ ਕੇ ਨਸ਼ਿਆਂ ਨੌਜਵਾਨਾਂ ਨੂੰ ਵਾਹਿਗੁਰੂ ਦੀ ਗੁਰਬਾਣੀ ਨਾਲ ਜੋੜਦੇ ਸੀ, ਫਿਰ ਅਗਾੜੀ ਉਹਨਾਂ ਨੂੰ ਰਾਹ ਮਿਲਦਾ ਸੀ ਕਿ ਨਸ਼ਾ ਛੱਡ ਕੇ ਉਹ ਇਹਨਾਂ ਦੇ ਨਾਲ ਤੁਰਦੇ ਸੀ, ਸਿੱਖੀ ਸਿਧਾਂਤ ਨਾਲ ਚੱਲਦੇ ਸੀ। ਤੇ ਹੁਣ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜੇ ਆਪਣਾ ਪੰਜਾਬ ਤੇ ਪੰਜਾਬੀਅਤ ਤੇ ਨੌਜਵਾਨੀ ਬਚਾਉਣੀ ਆ ਤੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ 1 ਤਰੀਕ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਨਾਲ ਜਿਤਾ ਕੇ ਬਾਹਰ ਲਿਆਈਏ, ਤਾਂ ਜੋ ਪੰਜਾਬ ਆਪਣਾ ਖੁਸ਼ਹਾਲ ਬਣਾਇਆ ਜਾ ਸਕੇ। ਵੱਧ ਤੋਂ ਵੱਧ ਸਹਿਯੋਗ ਦਿਓ, ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਵੈਸੇ ਤਾਂ ਪਤਾ ਹੀ ਵੀ ਜਿੱਤ ਪੱਕੀ ਆ, ਪਰ ਜਿੱਤ ਐਡੀ ਵੱਡੀ ਲੀਡ ਨਾਲ ਕਿ ਰਿਕਾਰਡ ਟੁੱਟ ਜਿੱਤ ਹੋਵੇ ਇੱਕ ਵਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ ਵਾ, ਧਿਆਨ ਰੱਖਣਾ ਮਾਈਕ ਜੇ ਚੋਣ ਨਿਸ਼ਾਨ ਮਾਈਕ ਤੇ ਮੋਹਰਾਂ ਲਾ ਕੇ ਅੰਮ੍ਰਿਤਪਾਲ ਨੂੰ ਵੱਡੀ ਲੀਡ ਨਾਲ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।